ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮਨਪ੍ਰੀਤ ਨੇ ਕੋਈ ਨਵੀਂ ਵੈਰਾਈਟੀ ਬਣਾਈ ਆ। ਦੱਸੋ ਭੈਣ ਜੀ, ਕੀ ਬਣਾਇਆ?
ਪੁਰਾਣੀ ਆ ਨਿਊਟਰੀ ਦੇ, ਮਤਲਬ ਚਾਪਾਂ ਵੀ ਘਰੇ ਬਣਾਈਆਂ ਸੀਗੀਆਂ ਤੇ ਉਹਦਾ ਨਿਊਟਰੀ ਦੇ ਪਕੌੜੇ ਜੇ ਫਰਾਈ ਕਰਤੇ ਨਿਆਣਿਆਂ ਨੂੰ।
ਨਹੀਂ, ਪੁਰਾਣੀ ਭਾਵੇਂ ਸੌ ਵਾਰੀ ਵਾ, ਜਿਹੜੀ ਆਪਾਂ ਆਪਣੇ ਘਰ ਚੀਜ਼ ਬਣਾਉਣੀ ਸਾਡੇ ਵਾਸਤੇ ਨਵੀਂ ਹੁੰਦੀ ਆ।
ਹਾਂ।
ਕਿੱਦਾਂ ਬਣਾਈ ਫਿਰ?
ਕਿੱਦਾਂ ਮਨਪ੍ਰੀਤ ਬਣਾਈ ਕਿੱਦਾਂ?
ਇਹਨੂੰ ਪਹਿਲਾਂ ਪਾਣੀ ਦੇ ਵਿੱਚ ਡੁਬੋ ਲਿਆ ਇਹਨੂੰ, ਗਰਮ ਪਾਣੀ ਕੋਸੇ ਕੋਸੇ ਜਿਹੇ ਚ।
ਨਿਊਟਰੀ?
ਤੇ ਹਾਂ, ਨਿਊਟਰੀ। ਫਿਰ ਜਦੋਂ ਉਹ ਫੁੱਲ ਜਾਂਦੀ ਆ ਹਨਾ, ਉਹਨੂੰ ਫੇਰ ਨਿਚੋੜ ਦੇਣਾ ਵਾ ਚੰਗੀ ਤਰ੍ਹਾਂ।
ਪਾਣੀ ਕੱਢ ਦੇਣਾ ਉਹਦਾ।
ਹਾਂ, ਪਾਣੀ ਕੱਢ ਦੇਣਾ ਵਾ। ਫਿਰ ਉਹਨੂੰ ਦਹੀਂ ਦੇ ਵਿੱਚ ਨਾ ਜਿੱਦਾਂ ਲੂਣ ਮਿਰਚ ਮਸਾਲਾ ਜੋ ਜੋ ਵੀ ਆਪਾਂ ਹਨਾ ਖਾਣਾ ਵਾ ਪਕੌੜਿਆਂ ਵਾਂਗੂ, ਉਹ ਦਹੀਂ ਦੇ ਵਿੱਚ ਪਾ ਕੇ ਇਦਾਂ ਕਰਕੇ ਘੋਲ ਲੈਣਾ ਵਾ ਉਹਨੂੰ।
ਜਿੱਦਾਂ ਵੇਸਣ ਘੋਲੀ ਦਵਾ ਤੇ ਤੇ ਵੇਸਣ ਲੱਗਣ ਡਿਆ।
ਵੇਸਣ ਘੋਲੀ ਦਾ। ਨਹੀਂ, ਫਿਰ ਸਾਡੇ ਘਰ ਉਹ ਦੇਗੀ ਮਿਰਚ ਹੈ ਨਹੀਂ ਤੇ ਫਿਰ ਮੈਂ ਹਲਦੀ ਪਾ ਲੈਣੀ ਆ, ਘਰ ਵਾਲੀ ਹਲਦੀ ਆ।
ਅੱਛਾ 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 ਹਾਂ ਹਾਂ ਹਾਂ।
ਆਪਣਾ ਦੇਸੀ ਨੁਕਤਾ ਤਿਆਰ ਕਰ ਲਿਆ।
ਮੈਂ ਕਿਹਾ ਵੇਸਣ ਚ ਪਾਈਆਂ, ਵੇਸਣ ਚ ਪਾਈਆਂ।
ਹਾਂ, ਨਹੀਂ ਨਹੀਂ, ਤੇ ਉਹ ਚ ਥੋੜੀ ਜਿਹੀ ਹਲਦੀ ਪਾਤੀ ਮੈਂ। ਤੇ ਉਹ ਨਿਆਣਿਆਂ ਨੂੰ ਰੰਗ ਹੀ ਦਿਖਾਉਣਾ ਹੁੰਦਾ, ਹੋਰ ਕੀ ਕਰਨਾ ਹਨਾ।
ਅੱਛਾ।
ਤੇ ਫਿਰ ਉਹਨ ਜੇ ਫਿਰ ਦਹੀਂ ਦੇ ਵਿੱਚ ਉਹ ਵਾਲੀਆਂ ਜਿਹੜੀਆਂ ਨਿਊਟਰੀ ਆ ਨਾ, ਮਤਲਬ ਨਿਚੋੜੀ ਆ ਆਪਾਂ, ਉਹਦੇ ਚ ਦਹੀਂ ਦੇ ਵਿੱਚ ਪੰਜ ਦਸ ਮਿੰਟ ਲਈ ਡੁਬੋ ਦੇਣੀ ਆ।
ਹੂੰ। ਅੱਛਾ।
ਫਿਰ ਉਹ ਉਹਨੇ ਫਿਰ ਉਹ ਪਾਣੀ ਅਹ, ਸੋਖ ਲੈਣਾ ਨਾ ਉਹਦੇ ਵਿੱਚ, ਫਿਰ ਐ ਉਹ ਹੋ ਜਾਂਦੀ ਆ ਵਧੀਆ ਲੂਣ ਮਿਰਚ ਵਾਲੀ, ਤੇ ਫਿਰ ਉਹਨੂੰ ਫਰਾਈ ਕਰ ਲੈਣਾ ਆਪਾਂ।
ਨਹੀਂ, ਦਹੀਂ ਵਾਲੀ ਨੂੰ ਫੇਰ ਨੀ ਛੋੜਿਆ?
ਨਹੀਂ, ਦਹੀਂ ਵਾਲੀ ਨੂੰ ਨੀ ਨਿਚੋੜਿਆ, ਫਿਰ ਤੇ ਸਿੱਧਾ ਫਿਰ ਤੇਲ ਚ ਚਲ ਜਾਣੀ ਆ।
ਅੱਛਾ ਅੱਛਾ। ਤੱਲੇ ਵਾਲੀ, ਹਾਂ।
ਹਾਂ, ਤਲ ਲੈਣੀ।
ਫਿਰ ਤੇਲ ਵਿੱਚ ਤਲ ਲੈਣਾ।
ਫਿਰ ਇਹ ਇਹ ਵੀ ਬੜੇ ਸਵਾਦੀ ਆ, ਮਤਲਬ ਬੜੇ ਵਧੀਆ ਬਣੇ ਪੋਲੇ ਪੋਲੇ ਜਿਹੇ।
ਹੂੰ ਹੂੰ।
ਤੇ ਨਹੀਂ,
ਉਹਨੂੰ ਕੀ ਬੋਲਤਾ, ਚਾਪਾਂ?
ਨਹੀਂ ਨਹੀਂ।
ਉਹਨੂੰ ਤਾਂ ਫਿਰ ਨਿਊਟਰੀ ਪਕੌੜਾ ਬੋਲਿਆ ਨਾ।
ਅੱਛਾ ਅੱਛਾ।
ਹਾਂ, ਨਿਊਟਰੀ ਫਰਾਈ ਨਿਊਟਰੀ।
ਚਾਂਪਾਂ ਕਿੱਦਾਂ ਬਣਾਈਆਂ?
ਤੇ ਉਹ ਉਸ ਤੋਂ ਬਾਅਦ ਆ ਫਿਰ ਮਤਲਬ ਉਹੀ ਜਿਹੜੀ ਚੀਜ਼ ਦਹੀਂ ਵਗੈਰਾ ਵਧਿਆ ਸੀਗਾ, ਉਹਨੂੰ ਪਾ ਕੇ ਤੇ ਇੱਕ ਪਾਸੇ ਬਰੀਕ ਬਰੀਕ ਜਿਹੇ ਪਿਆਜ਼ ਕੱਟ ਕੇ ਤੇ ਟਮਾਟਰ ਜਿਹੜਾ ਹਨਾ ਉਹ ਕਰਕੇ ਉਹਨੂੰ ਤੜਕਾ ਲਾ ਕੇ ਤੇ ਬਾਅਦ ਚ ਨਿਊਟਰੀ ਵਿੱਚ ਐਡ ਕਰਤੀ ਉਹਦੇ।
ਹੂੰ।
ਤੇ ਫਿਰ ਉੱਤੇ ਫਿਰ ਉਹ ਮਤਲਬ ਪਿਆਜ਼ ਜਿਹੜਾ ਵਾ ਪਤਲਾ ਪਤਲਾ ਕੱਟ ਕੇ ਤੇ ਵਿੱਚ ਮਲਾਈ ਜੇ ਪਾਉਣੀ ਆ, ਮਲਾਈ ਚਾਪ ਬਣਾਉਣੀ, ਮਲਾਈ ਚਾਪ ਬਣਾ ਲਓ ਜੋ ਫਿਰ ਹਨਾ।
ਮਲਾਈ, ਹਾਂ। ਸੌਸ ਜੋ ਮਰਜ਼ੀ ਪਾਈ ਜਾਓ ਹਨਾ।
ਹਾਂ, ਫਿਰ ਤੇ ਉਹ ਆਪਣੀ ਮਰਜ਼ੀ ਹੈ ਨਾ, ਜਿੰਨੀ ਮਰਜ਼ੀ ਸੌਸ ਪਾ ਲਓ।
ਤੇ ਤੂੰ ਆਂਟੀ ਨੂੰ ਦੱਸਣ ਡਈ, ਅੰਕਲ ਨੂੰ ਦੱਸ ਜੇ ਸਬਜ਼ੀ ਪਾਣੀ ਕਰਨਾ ਇਹਨੇ।
ਆਂਟੀ
ਗੱਲ ਤੇ ਫਿਰ ਉੱਥੇ ਆ ਗਈ, ਉਹਦੀ ਵੀ ਗੱਲ ਸਹੀ ਆ ਵੀ
ਹੂੰ।
ਦੱਸ ਦੀ ਵਾਕਿਆ ਹੀ ਦੱਸਣ ਦੀ ਲੋੜ ਤਾਂ ਅੰਕਲ ਨੂੰ ਆ।
ਜਿਹਨੇ ਬਣਾਉਣੇ ਆ ਉਹਨੂੰ ਦੱਸ। ਨਹੀਂ ਨਹੀਂ, ਜਿਹਨੇ ਬਣਾਉਣੇ ਉਹਨੂੰ ਦੱਸ, ਉਹਨੂੰ ਕੀ ਦੱਸਣ ਡਈ ਆ?
ਆਂਟੀ ਨੇ ਤਾਂ ਖਾਣੀ ਖਾਣੀ ਤਾਂ ਆਂਟੀ ਨੇ ਸਵਾਦ ਲੱਗਣੀ।
ਆਹੋ, ਉਹਨੇ ਫਿਰ ਇਹ ਆ ਵੀ ਮੇਰੇ ਵਿੱਚੋਂ ਕੱਢਣੀਆਂ ਹੀ ਓ ਵੀ ਬਣਾ ਕੇ ਦੱਸ ਏਦਾਂ, ਤੇ ਮੈਂ ਆਖਣਾ ਮੈਨੂੰ ਬਣਾਉਣੀ, ਉਹਨੇ ਕਹਣਾ ਵੀਡੀਓ ਵੇਖ, ਵੇਖ ਵੀਡੀਓ ਫੇਰ ਬਣਾ।
ਫੇਰ ਬਣਾ ਲਈ।
ਚਲੋ ਬੱਚੇ, ਹੁਣ ਤੁਸੀਂ ਦੱਸੋ ਜੋ ਮਨਪ੍ਰੀਤ ਨੇ ਦੱਸਿਆ ਤੁਸੀਂ ਸਮਝ ਲਿਆ ਵਾ, ਹੁਣ ਬਣਾ ਸਕਦੇ ਤੁਸੀਂ?
ਮੈਨੂੰ ਵੈਸੇ ਸਮਝਾਉਣਾ ਵੀ ਨਹੀਂ ਆਉਂਦਾ, ਮੇਰੀਆਂ ਬ੍ਰੇਕਾਂ ਬੜੀਆਂ ਲੱਗਦੀਆਂ ਸਮਝਾਉਣ ਲੱਗਿਆ।
ਨਹੀਂ, ਪਰ ਬਹੁਤ ਸੌਖਾ ਤਰੀਕਾ ਮਨਪ੍ਰੀਤ।
ਨਹੀਂ, ਹੁਣ ਤੁਸੀਂ ਬਣਾ ਸਕਦੇ ਆ?
ਮੇਰੇ ਹਿਸਾਬ ਨਾਲ ਮੈਂ ਉਹ ਮਾਈਕ ਦਾ ਚਾਰਜਰ ਉਧਰ ਰੱਖਾਂ ਹੀ ਨਾ।
ਮੈਨੂੰ ਕਲਾਸ ਲਾਉਣੀ ਪੈਣੀ ਆਗੇ।
ਨਹੀਂ, ਕਲਾਸ ਕਲਾਉਣੀ ਹੁਣ ਉਹਨੇ ਪੰਜਾਬੀ ਤੇ ਦੱਸਤਾ ਪੂਰਾ ਡਿਟੇਲ ਦੇ ਵਿੱਚ ਵੀ ਆਹ ਆਹ ਚੀਜ਼ ਪਾ ਕੇ ਬਣਾਉਣੀ ਆ।
ਅੱਛਾ, ਹੋਰ ਵੀ ਦੱਸ ਜਾ ਕੁੜੀਏ।
ਯਾਰ ਤਾਂ ਅੰਕਲ ਨੇ ਕਰਨੀ ਹੈ।
ਹੁਣ ਮਨਜੋਤ ਕੋ ਪੁੱਛ ਲਓ ਇੱਕ ਵੈਰਾਈਟੀ।
ਇੱਕੋ ਇਹਨੇ ਕੰਮ ਮਾੜਾ ਵਾ, ਗਲਾਸ ਜਿਹੜੇ ਆ ਨਾ ਉਹ ਥੱਲਿਓਂ ਹੀ ਇਹਨੇ ਲਿਆਂਦੇ, ਨਾ ਮੇਰਾ ਹੱਥ ਪੈਂਦਾ ਵਿੱਚ ਨਾ ਹੋਰ ਵੀ ਧੋਣ ਨੂੰ।
ਕੀ ਕਰਨ ਨੂੰ?
ਮੈਂ ਮੈਂ
ਬਾਟੇ ਲੈ ਆਓ।
ਬਾਟੇ ਲੈ ਆ ਬੰਦਾ, ਮੈਂ ਧੋ ਲਿਆ, ਮੇਰਾ ਔਖਾ ਹੋ ਜਾਂਦਾ ਮੇਰਾ।
ਕਿਹਾ ਮੈਂ ਮੈਂ ਪਾਣੀ ਫੇਰ ਘੱਟ ਪੀਂਦਾ ਅੰਕਲ, ਤਾਂ ਗੁੱਸੇ ਚ ਨਹੀਂ ਪਾਉਂਦਾ।
ਨਹੀਂ ਨਹੀਂ, ਉਹ ਏਦਾਂ ਹੱਥ ਪਾ ਵੀ ਧੋਣੇ ਪੈਂਦੇ, ਥੱਲੇ ਹੱਥ ਨਹੀਂ ਪਾਉਂਦਾ।
ਹਾਂ, ਉਹ ਚ ਬੁੱਕ ਨਹੀਂ ਨਾ ਪੈਂਦਾ ਹੋਣਾ।
ਮੈਂ ਕਿਹਾ ਖੁੱਲੇ ਗਲਾਸ ਲਿਆ ਜਾਂ ਬਾਟੇ ਵੱਡੇ ਲਿਆ।
ਤੇ ਤੁਸੀਂ ਉਹ ਕੂਚਾ ਲੈ ਲਿਆ ਕਰੋ ਨਾ, ਪੋਟਿਆਂ ਦੇ ਵਿੱਚ ਕੂਚਾ ਅੜਾ ਕੇ ਤੇ ਉਹ ਪਹਿਲਾਂ ਕੂਚਾ ਥੱਲੇ ਫੇਰ ਲਿਆ ਕਰੋ। ਚੱਲ ਮੇਰੇ ਭਾਈ।
ਅੱਛਾ ਅੱਛਾ
ਹਾਂ, ਕਿਉਂ ਜਦੋਂ ਉਹ ਭਾਜੀ ਆਏ ਰਾਜਕੁਮਾਰ ਤੁਲੀ, ਉਦੋਂ
ਨਹੀਂ ਹੁਣ ਤਾਂ
ਇੱਧਰ
ਮੈਂ ਵੱਡੇ ਗਲਾਸ ਲਿਆਈ ਕਿੱਡੇ ਕਿੱਡੇ।
ਨਹੀਂ
ਇੱਧਰ ਦੱਸ ਦੋ
ਅੱਛਾ, ਉਹ ਲੈ ਲਿਆ ਕਰਾਂ ਹੁਣ।
ਜਾ
ਨਾ ਵੀ ਅਸੀਂ
ਹਾਂ,
ਤੂੰ ਲੱਗ ਜਾਂਦੀ ਬੜੀ ਛੇਤੀ ਚੜ ਗਈ।
ਸਕੰਜਵੀ ਪੀ ਲਈ ਆ ਬਣਾ ਕੇ ਪਿਆਦੀ।
ਆਹੋ, ਪਹਿਲਾਂ ਚਾਹ ਪੀ, ਪਹਿਲਾਂ ਪਾਣੀ ਪੀਤਾ, ਫਿਰ ਚਾਹ ਪੀਤੀ, ਹੁਣ ਸਕੰਜਵੀ ਪੀਤੀ ਆ।
ਹੋਸ਼ ਕਰਨਾ ਮੰਮਾ ਕਹਿੰਦੇ ਜਿਹਨੇ ਜਿਹਨੇ ਲਿਆਂਦੀ ਬਣਾਈ ਮੰਮਾ ਨੇ,
ਮੈਂ ਚੜ ਕੇ ਆ ਕੇ ਜਾ ਲੱਗੀ
ਤੇ ਅਵਨੀਤ ਨੇ
ਮੰਮਾ ਨੇ ਬਣਾਈ।
ਲੱਗੀ ਸੀ ਆਇਆ।
ਅਵਨੀਤ ਨੇ ਦੁੱਧ ਪੀਤਾ।
ਬਣਾਈ ਮੰਮਾ ਨੇ, ਨਾ ਮੇਰਾ ਹੋ ਗਿਆ ਗਲਾਸ ਵੜ ਕੇ।
ਹਾਂ, ਉਹ ਲੱਗ ਮਿੰਟ ਮੈਂ ਚੜ ਗਈ।
ਬਲਵੀਰ ਕੌਰ ਨੇ ਬਲਵੀਰ ਕੌਰ ਬਣਾ ਕੇ ਲਿਆਈ ਸਪੈਸ਼ਲ।
ਸਾਰੇ ਨੇ ਬਣਾਈ ਰਲ ਮਿਲ ਕੇ।
ਜਿਹੜਾ ਕੋਈ ਨਹੀਂ ਪੀ ਸਕਦਾ, ਉਹ ਨਿੱਕਾ ਬੱਚਾ, ਉਹ ਸ਼ੀਸ਼ੀ ਨਾ ਪੀ ਲੇ।
ਸ਼ੀਸ਼ੀ ਕਿਹਦੀ ਸੀ? ਅਵਨੀਤ ਦੀ?
ਜਿਹੜਾ ਮੈਂ ਕਿਹਾ ਨਹੀਂ ਸ਼ੀਸ਼ੀ।
ਅਵਨੀਤ ਦੀ ਸ਼ੀਸ਼ੀ ਆ। ਚੱਲ ਕੋਈ ਨਹੀਂ, ਸਾਰਾ ਕੁਝ ਖਾਦਾ ਪੀਤਾ ਗਿਆ ਕਿ ਜਿੱਥੇ।
ਬਿਲਕੁਲ ਬਿਲਕੁਲ।
ਹੁਣ ਤਾਂ ਆਂਟੀ ਜਿੱਦਾਂ ਅੰਕਲ ਕਹਿੰਦੇ ਗਲਾਸ ਨਿੱਕੇ ਆ, ਤੇ ਅੰਕਲ ਜੀ ਮੈਂ ਬੋਤਲ ਧੋਣ ਲਈ ਬੁਰਸ਼ ਜਾਂਦਾ, ਉਹਨੂੰ ਸਾਬਣ ਲਾ।
ਆਹੋ।
ਆਹੋ ਜੋ
ਉਹਨਾਂ ਕੌਣ ਸੋਚਦਾ ਵਾ ਵੀ
ਵੇਖ
ਨਹੀਂ ਜੋਤੀ, ਚੱਜ ਨਾਲ ਦੱਸ ਦੇ, ਉਹਦਾ ਨਿੱਕੇ ਗਲਾਸ 'ਚ ਹੱਥ
ਕਿੱਦਾਂ ਹੁਣ।
ਮੈਨੂੰ ਬੜਿਆਂ ਜਣਿਆਂ
ਨਹੀਂ ਪੈਂਦਾ।
ਹੈ।
ਨੇ ਫੋਨ ਕਰ ਕਰ ਪੁੱਛਿਆ ਈ ਵੀ ਉਹ ਅੰਕਲ ਹੋਣੀ ਅੱਡ ਹੋ ਗਏ ਆਪਣੀਆਂ ਨਹੁੰਆਂ ਨਾਲੋਂ।
ਹਾਂ,
ਤੇ ਮੈਂ ਕਿਹਾ ਵਲੌਗ ਬਣਾ ਕੇ ਦੱਸ ਦਿਓ ਵੀ ਅੱਡ ਹੋ ਗਏ ਕਿ ਨਹੀਂ।
ਅੱਛਾ,
ਨਹੀਂ ਹੋਏ ਤੇ ਵੈਸੇ ਅੱਡ ਨਹੀਂ ਉਦਾਂ ਪ੍ਰੈਕਟਿਸ ਡਏ ਆ ਕਰਨ ਹੋਣ ਦੀ ਅਜੇ।
ਅੱਛਾ, ਕੀ ਆਂਦੇ, ਅੱਡ ਹੋ ਗਏ ਆ? ਨਹੀਂ, ਸਬਜ਼ੀ ਤਾਂ ਜਿਹੜੀ ਸਬਜ਼ੀ ਧਰੀ ਉਹਦੇ ਕਰਕੇ ਪੁੱਛਦੇ ਸੀ?
ਹੋਣਾ ਹੀ ਪੈਣਾ ਇੱਕ ਦਿਨ।
ਹਾਂ,
ਨਹੀਂ ਨਹੀਂ, ਇੱਕ ਦਿਨ ਹੋਣਾ ਹੀ
ਅੱਛਾ ਅੱਛਾ
ਮੈਂ ਕਿਹਾ ਮੈਨੂੰ ਤੇ ਪਤਾ ਨਹੀਂ, ਫਿਰ ਮੈਂ ਵਲੌਗ ਕੱਢ ਕੇ ਵੇਖਿਆ।
ਪੈਣਾ, ਕੋਈ ਨਹੀਂ, ਪ੍ਰੈਕਟਿਸ ਡਏ ਕਰਨ ਹੀ ਅਜੇ।
ਅੱਛਾ।
ਨਾਲੇ ਜੇ ਕੋਈ ਕਿਸੇ ਦਾ ਹੋਇਆ ਤੇ ਅੱਡ ਵੀ ਹੋ ਗਿਆ ਅੰਕਲ ਜੀ, ਠੀਕ ਹੈ
ਮੈਂ ਕੀ ਕਰਦਾ।
ਆ ਇਹ ਤੇ ਰੀਤ ਚੱਲੀ ਆਈ ਆ।
ਨਾ? ਹਾਂ,
ਫੇਰ ਮੈਂ ਕਿਹਾ ਵੀ ਜਿਹੜੇ ਤੀਜੇ ਬੰਦੇ ਨੇ ਕੈਮਰਾ ਫੜਿਆ ਉਹ ਨਹੁੰ ਹੀ ਹੋਣੀ ਆ ਕੋਈ।
ਆਹੋ, ਮਨਦੀਪ ਨੇ ਬਣਾਇਆ ਸੀ ਕਿ ਵਲੋਗ ਨਿੱਕੀ ਵਹੁਟੀ ਨੇ?
ਆ
ਤੇ ਨਾਲੇ ਸਿੱਧਾ ਤੁਸੀਂ ਕਹਿ ਦਿਓ ਵੀ ਜੇ ਕੋਈ ਹੈ ਤਾਂ ਅੱਡ ਹੋ ਗਿਆ, ਜੇ ਕਿਸੇ ਦਾ ਹੋਇਆ ਨਾ ਤਾਂ ਅੱਡ ਕਿੰਨਾ ਹੀ ਹੋਣਾ।
ਨਹੀਂ ਨਹੀਂ, ਉਹ ਤਾਂ ਮੈਂ ਪ- ਮੁੜ ਕੇ ਦੁਬਾਰਾ ਦੱਸਦਾ ਵੀ ਅਸੀਂ ਪ੍ਰੈਕਟਿਸ ਡਏ ਅੱਡ ਹੋਣ।
ਮੈਂ ਕਿਹਾ ਮੈਨੂੰ ਤਾਂ ਆਪ ਨਹੀਂ ਪਤਾ।
ਅੱਡ ਹੋਣ ਦੀ ਪ੍ਰੈਕਟਿਸ ਕਰਨ ਡਏ ਆ।
ਪ੍ਰੈਕਟਿਸ ਵਾ ਨਾ।
ਇਹਨਾਂ ਦਾ ਉਹ ਹੀ ਹਾਲ ਵਾ, ਵ- ਵੱਖਰੇ ਨਹੀਂ ਹੋਣਾ ਵਾਲਾ।
ਆਹੋ, ਜਿਹੜੀ ਵੀਡੀਓ ਚੱਲਣ ਡਈ ਆ।
ਆ ਵੀ ਨਾ ਵੱਖਰੇ ਨਹੀਂ ਕਰ, ਨੋ ਤਾਂ ਵੱਖਰੇ ਨਹੀਂ ਹੋਣਾ।
ਇੱਕ ਜੀ ਗੱਲ।
ਨਹੀਂ, ਪਤਾ ਕੀ ਆ, ਜਦੋਂ ਮੈਂ ਵੀ ਕਰੇਲੇ ਛਿਲਦੀ ਨਾ, ਮੈਂ ਜ਼ਿਆਦਾ ਛਿਲ ਦਿੰਨੀ ਆ, ਸਾਡੀਆਂ ਵਹੁਟੀਆਂ ਵੀ ਜ਼ਿਆਦਾ ਛਿਲ ਦਿੰਦੀਆਂ।
ਨਹੀਂ, ਸਬਜ਼ੀ ਵਾਲੇ ਏਦਾਂ ਹੀ ਹੁੰਦਾ, ਸਬਜ਼ੀ ਦੇ ਏਦਾਂ ਹੀ ਲੱਗਦਾ ਹੁੰਦਾ ਵਾ, ਦੂਜੇ ਨੂੰ ਲੱਗਦਾ ਹੁੰਦਾ।
ਇਹ ਜਿਹੜੇ ਮਾਂ ਪੁੱਤ ਦੋਵੇਂ ਇੱਕ ਪਾਸੇ ਆ।
ਇੱਕ ਵਾਰੀ ਉਹ ਸੋਨੂ ਵੀਰ ਨੀ ਮੈਨੂੰ ਕਹਿੰਦਾ, ਚੱਲ ਨੀ ਤੂੰ ਪਰੇ ਹੋ, ਤੜ- ਦਾਲ ਨੂੰ ਤੜਕਾ ਮੈਂ ਲਾਉਣਾ ਵਾ।
ਹੂੰ ਹੂੰ
ਤੇ ਮੈਨੂੰ ਹੋਵੇ ਵੀ ਜਿਹੜੇ ਪਿਆਜ਼ ਕੱਚੇ ਵੀ ਖਾਣ ਨੂੰ ਹਨਾ ਸਵਾਰਾ ਦੇ, ਮੈਂ ਕਿਹਾ ਕੱਚੇ ਰੱਖਣੇ ਆ ਥੋੜੇ ਥੋੜੇ ਜੇ।
ਕੱਚੇ ਕੱਚੇ
ਆਹੋ,
ਉਹ ਕਹਿੰਦਾ ਨਾ ਪੂਰੇ ਨਾ ਰਾੜਨੇ ਆ, ਰਾੜਦਾ ਰਾੜਦਾ ਉਹਨੇ ਸਾੜ ਹੀ ਦਿੱਤੀ।
ਜਿੱਦਾਂ ਟਿੰਡਿਆਂ ਦੀ,
ਕਾਲੇ ਕਰ ਦਿੱਤੇ ਜ਼ਿਆਦੇ।
ਜਿੱਦਾਂ ਨਹੀਂ ਟਿੰਡਿਆਂ ਦੀ ਸਬਜ਼ੀ
ਨਹੀਂ
ਓਨੀ ਕੀ
ਜੇ ਅਸੀਂ
ਨਹੀਂ, ਜੇ ਬਹੁਤੇ ਕਾਲੇ ਕਰਦੀ ਫਿਰ ਕੌੜੇ ਲੱਗਦੇ ਆ।
ਦਾਲ। ਆ
ਜੇ ਕਾਲੀ ਤੋਰੀ ਜਾਂ ਟਿੰਡੇ ਜੇ ਅਸੀਂ ਕੱਚੇ ਕੱਚੇ ਪਏ ਰੱਖਾਂ, ਕਿੰਨੀ ਸਬਜ਼ੀ ਟੇਸਟੀ ਬਣਦੀ ਹੈ ਨਾ।
ਹਾਂ, ਤੇ ਫੇਰ ਬਾਅਦ ਵਿੱਚ ਮੈਂ ਕਿਹਾ ਆਹ ਕੀ ਕੀਤਾ।
ਤੇ ਜੇ ਅਸੀਂ ਬਹੁਤੇ ਸੜਦੇ ਫਿਰ ਸਬਜ਼ੀ ਦਾ।
ਫਿਰ ਜਾਣ ਜਦੋਂ ਮੈਂ ਗਈ ਨਾ ਖਾ ਕੇ ਮੈਂ ਵੇਖਿਆ ਤੇ ਕੋੜ ਕੋੜ ਮਾਰੇ ਦਾਲ। ਤੇ ਮੈਂ ਕਿਹਾ ਸਾਨੂੰ ਵੀ ਆਹ ਕੀ ਕੀਤਾ, ਕਰਤਾ ਨਾ ਕੰਮ ਖਰਾਬਾ। ਫਿਰ ਨਾ ਪਹਿਲਾਂ ਜਾਣ ਜਾਂਦਿਆਂ ਕਾਂਡਿਆ ਕੋੜ ਆਉਣ ਡਈ ਦਾਲ ਦੇ। ਜਦੋਂ ਮੈਂ ਲਾਗੇ ਗਈ ਤੇ ਕਹਿੰਦਾ ਬੜੀ ਸਵਾਦ ਬਣੀ ਆ, ਸਾਨੂੰ ਤਾਂ ਬੜੀ ਸਵਾਦ ਲੱਗਣੀ।
ਅੱਧ ਰਿੱਝਾ ਜਿਹਾ ਗੰਢਾ ਜਿਹੜਾ ਨਾ ਭੁੱਜ ਤੇ ਪੂਰਾ ਜਾਂਦਾ ਵਾ, ਪਰ ਸਵਾਦ ਲੱਗਦਾ ਬਹੁਤ।
ਉਹ ਉਹ ਹਾਂ, ਉਹਨੇ ਪਤਾ ਨੀ ਕਿਹੜਾ ਵੇਖ ਲਿਆ ਵੀ ਉਹ ਕ੍ਰਿਸਪੀ ਕਰਦੇ ਤੇ ਓਦਾਂ ਕਰਨਾ। ਮੈਂ ਬਥੇਰਾ ਕਵਾਂ ਇਹ ਤੋਂ ਬਾਅਦ ਸੜ ਜਾਣੇ, ਇਹ ਤੋਂ ਬਾਅਦ ਸੜ ਜਾਣੇ।
ਇੱਕ ਗੱਲ ਹੋਰ ਵੀ ਆ ਮਨਪ੍ਰੀਤ, ਉਹ ਜਿਹੜੀ ਆਪਾਂ ਉਹ ਮਿੱਟੀ ਦੇ ਭਾਂਡੇ ਆ ਨਾ, ਤੇ ਬੰਦਾ ਭਾਵੇਂ ਚੁੱਲ੍ਹੇ ਤੇ ਰੱਖ ਛੱਡੇ ਦਾਲ ਤੇ ਭਾਵੇਂ ਉਤਰਾ ਭੜੋਲੀ 'ਚ ਰੱਖ ਛੱਡੇ,
ਹੂੰ।
ਹੋਰ।
ਉਹ ਰਿੱਝੀ ਹੋਈ ਦਾਲ ਦਾ ਤੇ ਕੂਕਰ ਦੀ ਦਾਲ ਦਾ ਟੇਸਟ ਵੇਖਿਓ
ਉਹਦਾ ਵਧੀਆ।
ਹੂੰ।
ਕਿੰਨਾ ਫਰਕ ਪੈਣਾ। ਉਹਨੇ ਆਸਤੇ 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 ਰਿੱਝਦੀ ਰਹਿਣਾ
ਰਹੀ ਰਹਿਣਾ।
ਕਹਿੰਦੇ ਜੇ
ਤੇ ਕਜਾਬ ਨੇ ਇੱਕ ਵਾਰੀ ਸੀਟੀਆਂ ਮਰਾ ਕੇ ਤੇ ਉਹਦੇ ਜਿਹੜਾ ਅਸਰ ਵਾ ਆਪਾਂ ਕੱਢ ਦਿੰਦੇ ਆ।
ਹੂੰ।
ਕਹਿੰਦੇ ਜੇ ਬੀ ਟਵੈਲਵ ਜਿਹੜਾ ਵਾ ਨਾ, ਬੀ ਟਵੈਲਵ ਵਿਟਾਮਿਨ ਉਹ ਸਾਰਿਆਂ ਦਾ ਹੀ ਘੱਟ ਹੁੰਦਾ, ਜਿੱਦਾਂ ਪੈਰ ਪੂਰ ਦਾ ਦੁਖਦੇ, ਮੇਰੇ ਚ ਆਪ ਘੱਟ ਵਾ।
ਅੱਗੇ ਦੇਗਿਆਂ 'ਚ ਧਰਦੇ ਹੁੰਦੇ ਸੀ।
ਉਹ ਜਿਹੜਾ ਵਾ ਹਨਾ ਕੁੱਜੇ, ਜੇ ਨਹੀਂ ਵੀ ਚੌਲ ਬਣਾਉਣੇ ਨਾ, ਤਾਂ ਵੀ ਮਿੱਟੀ ਦੇ ਕੁੱਜੇ ਵਿੱਚ ਉਹਨਾਂ ਨੂੰ ਰੱਖ ਦੇਣਾ ਪਾ ਕੇ, ਫੇਰ ਉਹਦੇ ਵਿੱਚ ਦਹੀਂ ਤੇ ਲੂਣ ਮਿਰਚ ਮਿਲਾ ਕੇ ਖਾਓ, ਤੇ ਕਹਿੰਦੇ ਵੀ ਚਾਰ ਪੰਜ ਦਿਨ ਖਾ ਲਓ ਤੇ ਤੁਹਾਡਾ ਜਿਹੜਾ ਤੁਹਾਨੂੰ ਕੋਈ ਗੋਲੀ ਖਾਣ ਦੀ ਲੋੜ ਨਹੀਂ ਪੈਣੀ।
ਰਿੰਨ ਕੇ ਰਿੰਨ ਕੇ ਚੌਲ ਵਿੱਚ ਰੱਖ ਲੋ।
ਆਹੋ, ਵੀ ਜੇ ਨਹੀਂ ਉਹਦੇ ਚ ਰਿੰਨਣੇ ਤੇ ਓਦਾਂ ਵਿੱਚ
ਰਿੰਨ ਕੇ ਨਹੀਂ ਉਦਾਂ ਬਣਾ ਸਕਦੇ, ਉਹਦੇ ਵਿੱਚ ਕੱਚੇ
ਹੂੰ ਹੂੰ।
ਰੱਖ ਲਓ ਉਹਦੇ, ਤਾਂ ਵੀ ਜਿਹੜੀ ਉਹ ਮਿੱਟੀ ਦੇ ਵਿੱਚ ਜਿਹੜੇ ਉਹ ਤੱਤ
ਦੇ ਪਾ ਛੱਡੋ।
ਅਸਰ ਮਿਲ ਜਾਂਦਾ
ਮਿਲਦੇ ਆ।
ਮਿਲ ਜਾਂਦਾ ਵਾ।
ਵਾ, ਤੱਤ ਮਿਲ ਜਾਂਦੇ ਆ।
ਹੁਣ ਤਵੇ ਜਿਹੜੇ ਆ ਮਿੱਟੀ ਦੇ ਆਉਣ ਡਿਆ ਪਏ, ਉਹ ਤਾਰਾਂ ਜੀਆਂ ਵਾਲੇ ਫੜ ਕੇ ਇਦਾਂ ਮਿੱਟੀ ਦੇ ਉਹ ਉੱਤੇ ਕਿਤੇ ਰੋਟੀ ਪਕਾ
ਹਾਂਜੀ।
ਉਹ ਤੇ ਬੜਾ ਟਾਈਮ ਲੱਗਦਾ ਈ।
ਕੇ ਉਹਦਾ ਟੇਸਟ ਵੀ ਵੱਖਰਾ ਹੀ ਪੁੱਤ ਰੋਟੀ ਦਾ।
ਮੈਂ ਲਿਆਂਦਾ ਸੀ। ਆਹੋ, ਬੜਾ ਟਾਈਮ ਲੱਗਦਾ ਪਰ।
ਹਾਂ,
ਟਾਈਮ ਮੈਂ ਵੀ ਰੱਖਿਆ ਵਾ, ਅਸੀਂ ਵੀ ਰੱਖਿਆ ਵਾ ਤਵਾ ਮਿੱਟੀ ਦਾ, ਪਰ ਇਹ ਛੇਤੀ ਨਹੀਂ
ਆਹ ਵੀ ਸੌ ਸੌ ਦੇ ਲਏ।
ਰੱਖਿਆ ਟੋਟੀ ਨਹੀਂ ਪਕਾਈ।
ਪੱਕਦੀ।
ਹਾਂ, ਨਹੀਂ ਪੱਕਦੀ।
ਚੁੱਲ੍ਹੇ ਤੇ ਪੱਕ ਸਕਦੀ ਸਗੋਂ, ਚੁੱਲ੍ਹੇ ਤੇ ਸੇਕ ਤੇਜ਼ ਹੋਏ।
ਸਾਰਾ ਟੋਟੇ ਉਦੋਂ ਤੋਂ ਤੋੜ ਨੀ ਟੁੱਟ ਹੀ ਗਿਆ ਵਾ।
ਚੁੱਲ੍ਹੇ ਤੇ ਹਾਂ,
ਹਾਂਜੀ।
ਰੱਖਣ ਲੱਗਾ।
ਉਹ ਤੇ ਉਹਨੂੰ ਨਹੀਂ ਨਹੀਂ ਉਹਨੂੰ ਰੀਣੀ ਲਾ ਕੇ ਉਹਨੂੰ ਅੱਗ ਤੇ ਰੱਖ ਛੱਡੋ, ਉਹਨੇ ਬੜਾ ਗਰਮ ਹੋ ਤੇ ਬਾਕੀ ਉਹ ਇੱਕ ਮਿੰਟ ਹੋਰ ਜੇ ਉਹਦੇ ਤੇ ਰੋਟੀ ਲੱਥੀ ਹੋਊਗੀ, ਤੁਹਾਨੂੰ ਐ ਲੱਗਦਾ ਜਿੱਦਾਂ ਤੰਦੂਰੀ ਰੋਟੀ ਆ।
ਉਹ ਫੁਲਕੇ ਬੜੇ ਸੋਹਣੇ ਲੈਂਦੇ ਆ।
ਤੰਦੂਰੀ, ਹਾਂ, ਰੋਟੀ ਘੱਟ ਸਕਦੀ ਹੈ, ਸੜਦੀ ਨਹੀਂ ਰੋਟੀ ਇੱਥੇ।
ਹਾਂ, ਪਕਾਈਆਂ ਸੀ ਮੈਂ ਵੀ।
ਹੈਂ, ਸੜਦੀ ਵੀ ਨਹੀਂ, ਆਸਤੇ ਸੇਕ ਨਾ ਪਾਣੀ ਉਹਨੂੰ ਤੁਹਾਨੂੰ ਐ ਲੱਗਣਾ ਤੰਦੂਰ ਦੀ ਰੋਟੀ ਹੈ ਇਹ।
ਨਹੀਂ ਸੜਦੀ। ਹੂੰ, ਤੰਦੂਰੀ ਫੁਲਕਾ ਲੱਗਦਾ।
ਹਾਂ, ਵਧੀਆ ਬਣੂਗੀ ਉੱਤੇ। ਹੂੰ
ਉਦੋਂ ਇੱਕ ਵਾਰ ਨਹਿਰ ਤੇ ਕੌਣ ਡੇ ਕੰਮ ਕਰਨ, ਜਦੋਂ ਤੁਸੀਂ ਦਾਲ ਲੈ ਕੇ ਗਏ ਸੀ ਵਿੱਚ ਮੱਖਣੀ ਪਾ ਕੇ?
ਹੂੰ
ਤੇ ਕਈ ਉਹ ਉਹ ਬੜੀ ਵਾਰ ਮੁੜ ਕੇ ਗੁਰਸਾਹਿਬ ਨੂੰ ਮਿਲਿਆ ਬੰਦਾ ਤੇ ਕਹਿੰਦਾ, ਮੈਨੂੰ ਤੇ ਤੇਰੀ ਉਹ ਨੀ ਭੁੱਲਦੀ ਜਿਹੜੀ ਅੱਧ ਰਿੱਝੀ ਦਾਲ ਦੇ ਵਿੱਚ ਮੱਖਣੀ ਪਾ ਕੇ ਲਿਆਇਆ।
ਨਾ ਕੰਮ ਕਰਦੇ ਆ ਤੇ ਉਹਨਾਂ ਕੋਲ ਹੈ ਨਹੀਂ ਸਬਜ਼ੀ ਸੁਬਜੀ ਹੈ ਨਹੀਂ, ਤੇ ਮੈਂ ਫਿਰ ਮੈਂ ਕਿਹਾ ਕੋਈ ਨਹੀਂ ਮੈਂ ਲਿਆਉਣਾ।
ਨਹਿਰ ਤੇ ਹੀ ਕੰਮ ਕਰਨ ਡੇ ਕੋਈ? ਆਹੋ।
ਹਮ।
ਅਸੀਂ ਦਾਲ ਧਰੀ ਸੀ ਤੇ ਸੀਟੀਆਂ ਵੱਜਣ ਵਾਲੀਆਂ ਤੇ ਕੱਚੀ ਪੱਕੀ ਜਿੱਦਾਂ ਦੀ ਬਣੀ ਲੈ ਗਏ ਵਿੱਚ ਘਿਓ ਘਿਆ ਪਾ ਕੇ।
ਮੈਂ ਕਿਹਾ ਜਿੱਦਾਂ ਦੀ ਹੈਗੀ ਉਹਨੇ ਵਿਚਾਰੇ ਨੇ ਰੋਟੀ ਖਾਣੀ ਹੈ ਚਾਰ ਨਾਲ, ਮੈਂ ਕਿਹਾ ਲੱਗੇ ਸੀ ਕੱਢ ਕੇ ਖਾਣ, ਮੈਂ ਉਹਨੂੰ ਆਖਿਆ ਖਲੋ ਜਾ ਮੈਂ ਲੈ ਕੇ ਆਉਣਾ ਯਾਰ, ਤੁਸੀਂ ਜੇ ਚਾਰ ਨਾਲ ਨਾ ਖਾਓ, ਮੈਨੂੰ ਹੋਰ ਤਰ੍ਹਾਂ ਜਿਹਾ ਲੱਗਾ।
ਹੂੰ।
ਤੇ ਉਹ ਜੋ ਵੀ ਬਣਿਆ ਮੈਂ ਕਿਹਾ ਦੋ ਹੈਗਾ ਪਾ ਦੇ ਦਵਾ ਦਵਾ। ਇਦਾਂ ਹੀ ਆ ਚਲੋ। ਬਾਕੀ ਜਿਹੜੀਆਂ ਚੀਜ਼ਾਂ ਪੁਰਾਣੀਆਂ ਚੀਜ਼ਾਂ ਵਿਰਸਾ ਅਸੀਂ ਗਵਾ ਲਿਆ। ਬਾਕੀ ਪਹਿਲਾਂ ਦੇ ਖਰਾਸ ਚੱਲਦੇ ਹੁੰਦੇ ਤੇ ਆਸਤੇ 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 ਆਟਾ ਪੀਸਣਾ।
ਉਹ ਮੈਂ ਵੇਖੀ ਰੀਲ।
ਖਰਾਸ ਮੈਂ ਨੀ ਉਹ ਵੇਖੇ ਚੱਲਦੇ, ਪਰ ਮੇਰੀ ਉਮਰ ਵੀ ਪੰਜਾਹ ਪਲੱਸ ਹੋ ਗਈ ਆ, ਪਰ ਮੈਂ ਖਰਾਸ ਚੱਲਦੇ ਨੀ ਵੇਖੇ।
ਨਹੀਂ,
ਉਹ ਜਦੋਂ ਅੱਠ ਵਾਲਾ ਨੂੰ ਜਾਈਦਾ ਨਾ, ਭੋਮੇ ਨੂੰ ਜਦੋਂ ਜਾਈਦਾ ਵਾ, ਅੱਠ ਵਾਲਾ ਵਾਲੀ ਨਹਿਰ ਤੇ ਵੀ ਹੈਗਾ ਸੀਗਾ।
ਉਹ ਘਰਾਟ ਵਾ,
ਹੂੰ।
ਘਰਾਟ ਹੋਰ ਤੁਸੀਂ ਕੀ ਕਹਿੰਦੇ?
ਖਰਾਸ ਹੁੰਦੇ ਆ ਜਿਹੜੇ ਬੌਲਾਂ ਨਾਲ ਚੱਲਦੇ, ਜਿੱਦਾਂ
ਅੱਛਾ ਅੱਛਾ, ਉਹ ਮੈਂ ਰੀਲਾਂ ਰੂਲਾਂ ਚ ਵੇਖੇ ਬਥੇਰੇ, ਪਾਕਿਸਤਾਨ ਵੱਲ ਹੈਗੇ ਨਾ ਉਹ।
ਹੈਗੇ ਉਧਰ ਅਜੇ ਵੀ ਹੈਗੇ ਆ।
ਬਾਕੀ ਆਪਣੇ ਜਿਹੜੇ ਉਧਰ ਬਾਰਡਰ ਤੇ ਏਰੀਆ ਹੈ ਨਾ, ਉਹਨਾਂ ਤੇ ਵੀ ਹੈਗੇ।
ਚੀਜ਼ ਪੁੱਤ ਉਹੀ ਆ, ਇੱਕ ਇੱਕ ਪੁੜ ਥੱਲੇ ਆ ਤੇ ਇੱਕ ਪੁੜ ਉੱਤੇ ਆ, ਉਹ ਚ ਥੋੜਾ ਜਿਹਾ ਗੈਪ ਆ, ਉਹ ਥੋੜੇ ਦਾਣੇ ਕਿਰਦੇ ਰਹਿੰਦੇ ਤੇ ਉਹ ਏਦਾਂ ਪੀਂਦਾ, ਉਹ ਛੇਤੀ ਛੇਤੀ ਪੀਂਦਾ ਵਾ।
ਹੂੰ। ਹੁਣ ਉਹ ਇੰਸਟਾਗ੍ਰਾਮ ਤੇ। ਹੂੰ।
ਉਹ ਚੀਜ਼ ਆ ਉਹ ਵੀ ਉੱਤੇ ਉਹ ਗਾੜੀ ਜੀ ਬਣਾ ਕੇ ਤੇ ਬੋਲ ਜੋਏ ਦੇ ਚ ਏਦਾਂ ਏਦਾਂ ਘੁੰਮਦਾ ਤੇ ਉਹ ਦ- ਰਗੜ ਰਗੜੀ ਮਾਰੀ ਜਾਂਦਾ ਵਾ।
ਹਾਂ
ਉਹ ਆਸਤੇ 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 ਆਟਾ ਬਾਹਰ ਨੂੰ ਨਿਕਲਦਾ
ਚੱਕੀ ਵਾਲਾ ਹੀ ਕੰਮ ਆ।
ਹਾਂ, ਹੱਥ।
ਜਾਂਦਾ, ਉਹ ਥੋੜਾ ਜਿਹਾ ਮਟਾਈ ਚ ਹੁੰਦਾ ਆਟਾ ਤੇ ਉਹਦੀ ਰੋਟੀ ਜਿਹੜੀ ਆਸਤੇ ਆਸਤੇ ਬਣਨੀ।
ਚੱਕੀ ਵਾਲਾ ਹੀ ਕੰਮ।
ਹੁਣ ਤੇ ਅਸੀਂ ਚੱਕੀ ਵਾਲੇ ਨੂੰ ਕਹਿ ਦਿੰਦੇ ਆ ਵੀ ਐ ਸੁਰਮੇ ਵਰਗਾ ਬਣਾ ਦੇ, ਇੱਕ ਦੇ ਅੱਗ ਉਹ ਕੱਢ ਦਿੰਦਾ, ਇੱਕ ਆਣ ਕੇ ਅਸੀਂ ਗੈਸਾਂ ਦੇ ਅੱਗ ਕੱਢ ਦਿੰਦੇ ਆ ਆਟੇ ਦੀ, ਉਹ 'ਚ ਅਸਰ ਕਿੰਨਾ ਕੁ ਹੋਣਾ ਕਿਤੇ।
ਠੀਕ ਨਹੀਂ?
ਗਾੜੀ ਖਾਣ ਵਾਲਿਆਂ ਦੀ ਤਾਕਤ।
ਪਾਕਿਸਤਾਨ ਦੀਆਂ ਰੀਲਾਂ ਵੇਖਣ ਡਈ ਸੀ ਨਾ ਮੈਂ, ਫਿਰ ਬੰਦਾ ਜਦੋਂ ਇੱਕ ਪ੍ਰੋਫਾਈਲ ਖੋਲਦਾ, ਫਿਰ ਉਹਦੀਆਂ ਕਿੰਨੀਆਂ ਵੇਖ ਲੈਂਦਾ।
ਹੂੰ ਹੂੰ।
ਉਹਨਾਂ ਦੇ ਜਿਹੜੇ ਉਹ ਪਾਣੀ ਵੀ ਨਿਕਲਦਾ, ਉਹ ਵੀ ਏਦਾਂ ਟਿੰਡਾਂ ਦੇ ਨਾਲ ਨਿਕਲਣ ਡਿਆ ਹੈ ਨਾ। ਆਪਣੇ ਉਧਰ ਸਾਰਾ ਖਤਮ, ਸਾਡੇ ਤੇ ਪਾਣੀ ਬੜਾ ਡੂੰਘਾ।
ਹੂੰ।
ਆਪਣੇ ਇੱਕ ਖੂਹ ਚੱਲਦਾ ਵੇਖਿਆ ਹਾਲੇ ਤਾਂ ਆਪਾਂ ਕਿੱਥੇ ਜਾਣ ਡੇ ਆਪਾਂ?
ਸਾਡੇ ਹੋਠੀਆਂ ਸਾਹਿਬ ਵੀ ਹੈ ਨਾ।
ਉਧਰ ਜਾਈਏ ਅਨੰਦਪੁਰ ਸਾਹਿਬ ਨੂੰ, ਰਸਤੇ 'ਚ ਆਉਂਦਾ ਵਾ, ਉੱਥੇ ਕੱਢਦੇ।
ਵੀ ਹੈਗਾ, ਜਦੋਂ ਗੇੜੋ ਤੋਂ ਪਾਣੀ ਆਉਂਦਾ ਵਾ।
ਆ ਬਾਬੇ ਚੱਲਦਾ ਹੁੰਦਾ ਪਹਿਲਾਂ, ਥੋੜਾ ਜਿਹਾ ਟਾਈਮ ਬੰਦ ਹੋਇਆ ਹੋਇਆ ਆਦਮੀ ਭਾਂਬੜੀ।
ਅੱਛਾ।
ਨਾਥਾਂ ਦੇ ਬਾਬੇ।
ਆ ਹੁਣ ਜੇ ਬੰਦ ਹੋਇਆ ਵਾ, ਚੱਲਦਾ ਹੁੰਦਾ।
ਹਾਂ।
ਤੇ ਛੇਹਰਟੇ ਸਾਹਿਬ ਨਹੀਂ ਹੈਗਾ ਛੇ ਹਲਟਾਂ ਵਾਲਾ ਖੂਹ? ਤਾਂ ਹੀ ਛੇਹਰਟਾ ਸਾਹਿਬ ਪਿਆ ਵਾ ਨਾ, ਛੇ ਹਲਟਾਂ ਵਾ ਉੱਥੇ ਖੂਹ ਦੀਆਂ। ਹੂੰ, ਛੇਆਂ ਹਲਟਾਂ ਵਾਲਾ ਖੂਹ, ਤਾਂ ਹੀ ਕਹਿੰਦੇ ਨਾ ਛੇਹਰਟਾ ਸਾਹਿਬ।
ਛੇਹਰਟਾ ਸਾਹਿਬ ਨਹੀਂ ਨਾ ਵੇਖਿਆ ਆਪਾਂ ਹਜੇ।
ਛੇਹਰਟਾ ਸਾਹਿਬ ਗਏ ਆ।
ਨਹੀਂ, ਮੈਂ ਨਹੀਂ ਵੇਖਿਆ।
ਅੰਮ੍ਰਿਤਸਰ।
ਅੰਮ੍ਰਿਤਸਰ ਆ ਛੇਹਰਟਾ ਸਾਹਿਬ।
ਨਹੀਂ ਗਏ ਉੱਥੇ, ਨਹੀਂ ਗਏ।
ਜਾਓ, ਕਿਸੇ ਦਾ ਮੱਥਾ ਟੇਕੋ।
ਛੇਹਰਟਾ ਸਾਹਿਬ ਹੋਰ ਉੱਥੇ ਹੀ ਆ।
ਉੱਥੇ ਨਹੀਂ ਗਏ ਕਿ ਕਦੀ, ਉੱਥੇ ਹੀ ਆ ਰਹਿਣਾ ਤੇ ਉੱਥੇ ਹੀ ਆ ਛਾਟੇ ਹੀ।
ਤੇ ਜਾਓ ਕਿਸੇ ਦਿਨ, ਜਿੱਦਣ ਸ਼ਹੀਦਾਂ ਸਾਹਿਬ ਕਿਤੇ ਜਾਓਗੇ ਤੇ ਉਦਣ ਪਹਿਲਾਂ ਪਰੇ ਮੱਥਾ ਟੇਕ ਆਇਓ ਉਸ ਵਾਸਤੇ ਜਾ ਕੇ।
ਬਾਬੇ ਦੇ ਮੱਥਾ ਟੇਕ ਆਓ।
ਸੁਣੀਆਂ ਵਾ ਛਾਟਾ ਛਾਟਾ ਛਾਟਾ।
ਹਾਂ, ਛੇਹਰਟਾ ਸਾਹਿਬ ਗੁਰਦੁਆਰਾ ਬਹੁਤ ਵੱਡਾ, ਬਹੁਤ ਵਧੀਆ ਗੁਰਦੁਆਰਾ ਵਾ।
ਆਹ ਬੜੀ ਆਵਾਜ਼ ਬੜੀ ਹੁੰਦੀ ਛੇਹਰਟਾ ਸਾਹਿਬ।
ਹੂੰ।
ਨਹੀਂ, ਉਹ ਪਿੰਡ ਆਟੋ ਵਾਲੇ।
ਆਟੋ ਵਾਲੇ।
ਨਾ, ਉਹ ਸ਼ਹਿਰ ਦੇ ਨਾਂ ਨਾ ਛਾਟਾ ਛਾਟਾ ਛਾਟਾ।
ਸਾਡੇ ਇੱਥੇ ਮਾਸੀ ਮਾਸੀ ਹੋਣੀ ਆ ਕੋਟ ਵਾਲੇ, ਤੇ ਉਹਨਾਂ ਦੇ ਉਹ ਪਹਿਲਾਂ ਅਸੀਂ ਜਿੱਦਾਂ ਜਾਂਦੇ ਨਾ ਖੀਰ ਚੜਾਉਣ ਆਪਣਾ ਆਪਣੇ ਬਾਬਾ ਮਾਨ ਸਾਹਿਬ ਕਿੱਦਾਂ, ਉਹ ਉੱਥੇ ਜਾਂਦੇ ਛੇਹਰਟੇ ਸਾਹਿਬ ਖੀਰ ਲੈ ਕੇ, ਤੇ ਫੇਰ ਉਹਨਾਂ ਨੇ ਦੁੱਧ ਰਿੜਕਣਾ ਪਾਉਣਾ। ਆਪੋ ਆਪਣਾ ਮਨ ਹੁੰਦਾ ਨਾ, ਜਿੱਥੇ ਮਰਜ਼ੀ ਕੋਈ ਲੈ ਕੇ ਜਾ ਸਕਦਾ।
ਉਹ ਵੇਖ ਲਿਆ ਨੇ।
ਜਿਹੜੀ ਉਹ ਬੜੀ ਪਤਲੀ ਜੀ ਆ ਇੱਕ ਤੇ ਉਹ ਜਾਨਵੀ।
ਜਾਨਵੀ।
ਜੇ ਉੱਚੀ ਬੋਲਨੀ ਜੋਤੀ, ਤੇਰੀ ਤੇ ਕਿਤੇ ਆਵਾਜ਼ ਹੀ ਨਹੀਂ ਆਈ ਵਿੱਚ ਮਾਸਾ ਵੀ। ਓਦਾਂ ਤੂੰ ਇੰਨਾ ਸੰਗ ਪਾੜਦੀ ਤਾਈ ਦੁਆਲੇ ਹੋ ਹੋ ਕੇ ਕੀ ਕੋ ਕਰਦੀ।
ਮੈਂ ਬੋਲੀ ਨਹੀਂ ਤੇ ਆਵਾਜ਼ ਕਿੱਥੋਂ ਆਉਣੀ ਤਾਈ?
ਹੈਂ?
ਮੈਂ ਜਦੋਂ ਬੋਲੀ ਨਹੀਂ ਕੋਈ ਤੇ ਆਵਾਜ਼ ਕਿੱਥੋਂ ਆਉਣੀ ਆ?
ਬੋਲਣਾ ਹੁਣ ਫਿਰ, ਤਾਈ ਦੁਆਲੇ ਤੇ ਇੰਨਾ ਹੁੰਨੀ ਆ ਹਨਾ। ਤਾਈ ਨੂੰ ਕਿਤੇ ਕੁੱਟ-ਕੁੱਟ ਮਾਰਤਾ ਕਿਤੇ ਮੇਰਾ, ਕਿਤੇ ਚੁੰਡੀਆਂ ਵੱਟ ਵੱਟ ਮੇਰੇ।
ਤੇ ਜਦੋਂ ਤਾਈ ਨੂੰ ਸ਼ਦਾ ਹੋਇਆ ਤੇ ਕੁੱਟਣਾ ਹੀ ਆ।
ਪਰਸੋਂ ਮੇਰਾ ਨਹੀਂ ਬਹੁਤੀ ਜ਼ੋਰ ਦੀ ਹੱਥ ਘੁੱਟਦਾ।
ਜਿਹੜਾ ਬੰਦਾ ਸ਼ਦਾਈ, ਉਹਨੂੰ ਕਾਹਦਾ ਕੁੱਟਣਾ ਹੁੰਦਾ?
ਉਹ ਤੇ ਜਿਹੜੀ ਮੁੱਕੀ ਮਾਰੀ।
ਸ਼ਦਾਈ।
ਮੁੜ ਕੇ ਮੈਨੂੰ ਕਹਿੰਦੀ, ਸੌਰੀ ਤਾਈ, ਸੱਟ ਪੀੜ ਤੇ ਨਹੀਂ ਹੋਈ ਜਿਆਦੀ? ਮੈਂ ਪੀੜ ਤੇ ਹੋਈ ਮੈਨੂੰ, ਪਰ ਮੈਂ ਜਰ ਗਈ ਕਿ ਹੁਣ ਕੀ ਕਰਨਾ ਫਿਰ ਮੈਂ।
ਕੁੱਟਣ ਵਾਲਾ ਉਸ ਤੋਂ ਜ਼ਿਆਦਾ ਸ਼ਦਾਈ।
ਚੱਲ ਕੋਈ ਗੱਲ ਨਹੀਂ, ਕੁੱਟ ਕੱਟ ਖਾ ਕੇ ਵੱਡੇ ਹੋਈਦਾ ਵਾ।
ਏਦਾਂ ਏਦਾਂ ਹੀ ਆ।
ਹੋ ਗਿਆ ਫੋਨ ਤੁਹਾਡਾ ਹੁਣ ਚਾਰਜ ਕਿ ਨਹੀਂ ਹਲੇ?
ਪਰਸੋਂ ਜਿਹੜੀਆਂ ਜਿਹੜੇ ਮੇਰੇ ਸੀਨ ਉੱਥੇ ਬਣ ਰਹੀ ਸੀ, ਜਦੋਂ ਜਦੋਂ ਮੈਨੂੰ ਮਨਜੋਤ ਨੇ ਕਿਡਨੈਪ ਕਰਕੇ ਫੜਿਆ, ਉਦੋਂ ਮੈਨੂੰ ਇੰਨਾ ਕੁੱਟਿਆ ਇਹਨੇ।
ਹੂੰ। ਕੁੱਟ ਸੱਚੀ ਵਿੱਚ ਕੁੱਟਿਆ?
ਮੈਂ ਇਹ ਸੀਨ ਮੇਰੇ ਕੋਲ ਸੀਨ ਨਹੀਂ ਹੁੰਦੇ ਇਹਨਾਂ ਨਾ, ਮੈਨੂੰ ਹਾਸਾ ਆਈ ਜਾਵੇ ਜਦੋਂ ਬਦਮਾਸ਼ੀ ਜੀ ਵਾਲਾ ਕੰਡਿਆ ਸੀ, ਦੱਸ ਤੂੰ, ਤੈਨੂੰ ਮੈਂ ਉਹ ਕਰ ਦੂੰ, ਤੈਨੂੰ ਉਹ ਕਰ ਦੂੰ।
ਬੰਦਾ
ਮੈਨੂੰ ਨਾ, ਮੈਨੂੰ ਹਾਸਾ ਆਈ ਜਾਵੇ, ਉਹ ਇੱਥੇ ਕਿਤੇ ਹੱਥ ਖੜੇ, ਮੈਂ ਹੱਸ ਪਾਂ ਅੱਗੋਂ ਥਾੜ ਕਰਦੀ ਚਪੇੜ, ਥਾੜ ਕਰਦੀ ਚਪੇੜ।
ਉਧਰ ਭਾਵੇਂ ਨਾ ਹੀ ਵੱਜਦੀਆਂ।
ਨਹੀਂ, ਓਦਾਂ ਕਦੀ ਵੱਜੀਆਂ ਹੀ ਨਹੀਂ।
ਨਹੀਂ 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 ਵੀ ਸੀਨ 'ਚ ਵੀ ਉਦਾਂ ਭਾਵੇਂ ਨਾ ਹੀ ਵੱਜੇ, ਹੱਸ ਪੈਂਦੀ ਤਾਂ ਫਿਰ ਤਾਂ ਫਿਰ ਲੱਗ ਗਈ ਕਿ।
ਮਹਾਂ ਤੇ ਬਹਾਨਾ ਮਿਲਿਆ ਬਣਾਉਣ ਨੂੰ।
ਭਲਵਾਨ ਨੂੰ ਆਂਦਾ ਮਹਾਂ ਬਹਾਨਾ ਮਿਲਿਆ ਸੀ। ਨਹੀਂ, ਭਲਵਾਨ ਵੀ ਗੁੱਡ ਬੱਚਾ ਤੇ ਮਨਪ੍ਰੀਤ ਉਹ ਤੋਂ ਵੀ ਜ਼ਿਆਦਾ।
ਏਦਾਂ ਏਦਾਂ ਹੀ।
ਤੇ ਮੈਂ ਸਾਰਿਆਂ ਤੋਂ ਜ਼ਿਆਦਾ, ਆਪਣਾ ਨਾਂ ਪਹਿਲਾਂ ਲੈ ਲੈਂਦੀ ਆ ਹਨਾ।
ਹਰ ਕੋਈ ਕਹਿੰਦਾ ਮੈਂ ਮੈਂ ਮੈਂ, ਹਨਾ?
ਹਾਂ।
ਮੈਂ ਮੇਰੀ ਜੀ ਫਸੇ ਆਪਾਂ।
ਹਰ ਕੋਈ ਕਹਿ ਦਿੰਦਾ ਵਾ, ਪਰਮਾਤਮਾ ਸਭ ਦਾ ਭਲਾ ਕਰੀ, ਪਰ ਸ਼ੁਰੂ ਮੇਰੇ ਤੋਂ ਕਰੀ।
ਸਹੀ ਗੱਲ ਵਾ।
ਬਾਕੀ ਤੂੰ ਤੇ ਆਪੇ ਕਹਿਣਾ ਵਾ ਕਿ ਹੁਣ ਚੁੱਲ੍ਹੇ ਚੌਂਕੇ ਦਾ ਮੈਨੂੰ ਜੋ ਕਰਨਾ ਪੈਂਦਾ।
ਨਹੀਂ, ਤੁਸੀਂ ਚੁੱਲ੍ਹੇ ਚੌਂਕੇ ਇੱਕ ਦਿਨ ਸਬਜ਼ੀ ਬਣਾ ਕੇ ਉਹ ਗੱਲ ਕੀ ਪਹਾੜ ਥੰਮ ਦਿੱਤਾ ਭਲਾ, ਇਹ ਦੱਸੋ।
ਇੱਕ ਦਿਨ, ਇੱਕ ਦਿਨ।
ਹਾਂ, ਹੋਰ ਕਿੱਦਣ?
ਰੋਜ਼ ਮੈਨੂੰ ਬਣਾਉਣੀ ਪੈਂਦੀ ਆ।
ਹਾਏ ਰੱਬਾ, ਰੱਬ ਨੂੰ ਉੱਤੇ ਰਹਿਣ ਦੇ, ਝੂਠ ਨਾ ਬੋਲੋ ਇੰਨਾ।
ਉਹ ਉੱਤੇ ਹੀ ਉੱਥੇ ਖਲੋਤਾ, ਉਹ ਨਾ ਗਾਂਹ ਨਾ ਪਿਛਾਂਹ।
ਹੂੰ।
ਇਹ ਹੁਣ ਚੰਗੀਆਂ ਹੁਣ ਕੁਲਜੀਤ ਤੇ ਮਨਦੀਪ ਤੇ ਛੱਡ ਕੇ ਸਾਰਾ ਹਥਿਆਰ ਫੜਾਉਣ ਭਾਪੇ ਨੂੰ।
ਉਹ ਆਖਣ
ਮੇਰੇ ਤੇ ਜ਼ਿੰਮੇਵਾਰੀ ਅੱਗੇ ਬੜੀ ਤਗੜੀ।
ਉਹ ਆਖਣ ਸੋਗਾ ਵੀ ਜੇ ਸਾਡਾ ਨਾਂ ਲਾ ਹੀ ਦਿੱਤਾ ਹੁਣ ਵੀ ਮੈਂ ਬਣਾਉਣਾ ਵਾ ਤੇ ਮੈਂ ਹੀ ਨਹੀਂ ਕੁਛ ਕਰਦੀਆਂ।
ਇੱਕ ਦੇ ਦੇਣ ਕੜਾਈ, ਇੱਕ ਦੇ ਦੇਣ ਉਹਦੀ ਕੀ ਕੁੱਕਰ, ਇੰਨੀਆਂ ਕੁ ਚੀਜ਼ਾਂ ਕੰਮ ਆਉਂਦੀਆਂ।
ਹੂੰ।
ਇੱਕ ਕੜਛੀ ਦੇ ਦੇਣ, ਇੱਕ ਤੜਕੇ ਦਾਣੀ ਦੇ ਦੇਣ ਤੇ ਬਸ।
ਪਤਾ ਨਹੀਂ ਮੈਨੂੰ ਨਾ ਇੱਕ ਸਹੇਲੀ ਭੈਣ ਕੋਈ ਸਾਡੇ ਲਾਗੋਂ ਆਂਢੋ ਗੁਆਂਢੋ, ਮੈਨੂੰ ਹਜੇ ਤੱਕ ਮੇਰੀ ਇੰਨੀ ਉਮਰ ਹੋ ਗਈ, ਮੈਨੂੰ ਨਹੀਂ ਪਤਾ ਵੀ ਕਿੰਨੇ ਭਾਂਡੇ ਹੁੰਦੇ ਰਸੋਈ ਦੇ। ਉਹ ਇਦਾਂ ਗੱਲਾਂ ਕਰੀ ਜਾਵੇ ਕਰੀ ਜਾਵੇ ਤੇ ਕਹਿੰਦੀ ਆ ਅਠਾਰਾਂ ਭਾਂਡੇ ਰਸੋਈ ਦੇ ਹੁੰਦੇ ਆ।
ਹੈ?
ਅਠਾਰਾਂ ਭਾਂਡਿਆਂ ਦੀ ਰਸੋਈ ਦੇ ਹੁੰਦੇ ਆ।
ਹਾਂ।
ਮੈਂ ਮੁੜ ਕੇ ਕਦੀ ਗਿਣਾ ਹੁਣੇ ਗਿਣ ਲਾ।
ਰਹਿ ਗਏ ਓਦਾਂ। ਕੜਾਈ ਨਹੀਂ, ਕੁੱਕਰ ਤੋਂ ਸ਼ੁਰੂ ਕਰਦੇ, ਕੁੱਕੜ, ਕੜਾਈ।
ਕੁੱਕੜ, ਕੁੱਕੜ।
ਕੁੱਕੜ ਇੱਕ।
ਚੱਲ ਕੁੱਕਰ, ਕੜਾਈ।
ਕੜਾਈ ਤੇ ਪਤੀਲੀ।
ਹੂੰ।
ਪਤੀਲਾ।
ਹੂੰ, ਕੜਛੀ।
ਹੈ।
ਤਸਲਾ।
ਨਹੀਂ, ਅਸੀਂ ਤਾਂ ਗਿਣੀ ਤੇ ਜਾਂਦੇ ਆ, ਗੜੀ ਗਿਣਤੀ ਵੀ ਬਾਹਰੋਂ ਕਿੰਨੀ ਆ।
ਨਹੀਂ, ਉਹ ਪੋਟਿਆਂ ਨੇ ਨਹੀਂ ਗਿਣਨ ਕੇ ਫਰਾਈ ਵੀਲਰ।
ਤਸਲਾ ਲਾ।
ਇਹਦਾ ਦੀਦੀ ਦੀਦੀ ਦਾ ਫਰਾਈ ਵੀਲਰ ਤੇ ਉਹਦਾ ਅਮਰੋ ਦਾ ਫਰਾਈ, ਉਹ ਕੀ ਕਹਿੰਦੀ?
ਫਰਾਈ ਵੀਲਰ ਹੀ ਕੇ।
ਫਰਾਈ ਵੀਲਰ ਤੇ ਫੋਰ ਵੀਲਰ।
ਅਮਰੋ ਦਾ ਫੋਰ ਫਰਾਈ ਵੀਲਰ ਵਾ।
ਆ ਉਹਦਾ ਫਰਾਈ ਵੀਲਰ।
ਫਰਾਈ ਵੀਲਰ ਆਂਦੀ ਸੀ ਉਹ।
ਨਹੀਂ, ਤੁਸੀਂ ਵੇਖੋ, ਤੂੰ ਗਿਣ ਥਾਲੀ, ਕੌਲੀ, ਗਲਾਸ, ਚਿਮਚਾ।
ਤਵਾ, ਪਰਾਤ ਨੀ।
ਹਾਂ, ਇਹ ਵੀ ਵਿੱਚ ਹੀ। ਤਵਾ, ਪਰਾਤ, ਚਕਲਾ, ਵੇਲਣਾ, ਪਤੀਲੀ, ਕੜਾਈ, ਕੂਕਰ।
ਤਸਲਾ।
ਕੜਛੀ ਪਾ ਲਈ ਕਿ ਨਹੀਂ?
ਕੜਛੀ ਪਾ ਲਈ ਲੱਗਦਾ।
ਤਸਲਾ।
ਹਾਂ।
ਕੜਛੀ।
ਲੈ ਕੇ ਕਰਨੇ ਪੈਣੇ ਆ।
ਕੜਛੀ ਬਾਰਾਂ ਹੋ ਗਏ ਆ, ਚਾਰ ਤਿੰਨ ਤਿੰਨ ਛੇ ਤਿੰਨ ਨੌ, ਬਾਰਾਂ ਹੋ ਗਏ, ਬਾਰਾਂ। ਨਹੀਂ, ਜੱਗ ਵੀ ਆਉਣਾ।
ਜੱਗ, ਗੜਵੀ।
ਗੜਵੀ।
ਜੱਗ, ਗੜਵੀ।
ਹਾਂ।
ਡੂੰਗਾ।
ਨਹੀਂ, ਡੂੰਗਾ ਵੀ ਨਹੀਂ।
ਕੋਲਾ।
ਮੋਟੇ ਮੋਟੇ ਉਹ ਥਾਲੀ ਕੌਲੀ ਦੇ ਵਿੱਚ ਰੋਟੀ ਖਾ ਲੈਣੀ।
ਤਸਲਾ ਨਹੀਂ ਗਿਣਿਆ, ਜਿਹਨੂੰ ਡੱਬੂ ਬੋਲ ਦਿੰਦੇ, ਤਸਲਾ।
ਮਧਾਣੀ।
ਆਹ ਮਧਾਣੀ ਵੀ ਹੋ ਸਕਦੀ। ਨਹੀਂ ਨਹੀਂ, ਭਾਂਡਿਆਂ 'ਚ ਆਉਣਾ, ਭਾਂਡਿਆਂ 'ਚ।
ਅੱਛਾ।
ਮੈਨੂੰ ਨਹੀਂ ਹੁਣ ਉਦਾਂ ਉਦਾਂ ਮੈਂ ਜੇ ਮੈਨੂੰ ਕਿਤੇ ਫੇਰ ਮਿਲੂਗੀ, ਮੈਂ ਉਦਾਂ ਪੁੱਛੂੰ ਭਲਾ ਵੀ ਅਠਾਰਾਂ ਭਾਂਡੇ ਕਿਹੜੇ ਕਿਹੜੇ ਹੁੰਦੇ ਆ।
ਹੁਣ ਉਹਦਾ ਵਲੋਗ ਬਣਾਉਣਾ।
ਉਹਦਾ ਵਲੌਗ
ਹੁਣ ਇੱਕ ਗੱਲ ਹੈ ਕਿ ਸਬਸਕ੍ਰਾਈਬਰ ਜਿੰਨੇ ਵੀ ਆ ਸਾਰੇ ਕਹਿੰਦੇ ਪਰ ਤੁਸੀਂ ਗਿਣਿਓ ਭਲਾ ਵੀ ਅਠਾਰਾਂ ਭਾਂਡੇ ਹੁੰਦੇ
ਆਹੋ, ਵੀ ਸਾਰੇ ਜਾਣੇ ਇਹ ਵੀ ਨੋਟ ਕਰਕੇ ਵਾਕਿਆ ਦੱਸਿਓ।
ਵੀ ਅਠਾਰਾਂ ਭਾਂਡੇ ਹੁੰਦੇ ਆ।
ਵੀ ਦੱਸਿਓ ਭਲਾ।
ਜਿਹੜੀਆਂ ਆਪਾਂ ਨੂੰ ਨਹੀਂ ਪਤਾ।
ਨਹੀਂ, ਹੁਣ ਉਦਾਂ ਤੇ ਦਸ ਦਸ ਥਾਲੀਆਂ, ਪੰਦਰਾਂ ਪੰਦਰਾਂ ਗਲਾਸ, ਵੀਹ ਵੀਹ ਕਿੰਨੇ ਕਿੰਨੇ ਭਾਂਡੇ, ਉਹ ਗੱਲ ਨਹੀਂ ਹੈਗੀ। ਮਤਲਬ ਕਿ ਮੇਨ ਭਾਂਡੇ ਜਿਹੜੇ ਹੁੰਦੇ ਆ ਵੀ ਅਠਾਰਾਂ ਭਾਂਡਿਆਂ ਦੀ ਰਸੋਈ ਦੇ ਆ।
ਮਤਲਬ ਕਿਸਮਾਂ।
ਵੀ ਜਿਸ ਤਰ੍ਹਾਂ ਇੱਕ ਹਰ ਇੱਕ ਚੀਜ਼ ਇੱਕ ਇੱਕ ਹੋਣੀ ਚਾਹੀਦੀ ਆ, ਜਿਸ ਤਰ੍ਹਾਂ ਥਾਲੀ ਇੱਕ, ਗਲਾਸ,
ਹਾਂ। ਕੌਲੀ, ਉਹ ਉਹ ਤੇ ਗਿਣ ਲਿਆ ਹੋਈ ਏਦਾਂ।
ਵਗੈਰਾ ਨਹੀਂ ਹੁੰਦਾ ਨਾ, ਇਹ ਬਾਅਦ ਚ।
ਚਾਹ ਪਾਉਣ ਵਾਲੀ ਨੂੰ ਕਹਿੰਦੇ ਹੁੰਦੇ ਡਾਉਣੀ।
ਇਹ ਬਾਅਦ ਚ ਜਿਹੜੀਆਂ
ਡੋਰੀ, ਡੋਰੀ।
ਡੋਰੀ ਵੀ ਆਉਂਦੀ ਹੈ ਚਾਹ ਉਹ ਡੋਰੀ ਜੀ, ਡੋਰੀ।
ਚੀਜ਼ਾਂ ਆ ਗਈਆਂ, ਉਹ ਬਾਅਦ ਵਿੱਚ ਆਈਆਂ ਵਾ।
ਪੌਣੀ।
ਡੋਣੀ ਤੇ ਪਾਉਣੀ।
ਚਮਚਾ।
ਡੋਰੀ ਵੀ ਹੁੰਦੀ ਆ।
ਆਹੋ।
ਪਰ ਪਿੱਛੇ ਨਹੀਂ ਨਾ ਲੋਕੀ ਇੰਨੇ ਕੰਮ ਕਰਦੇ, ਪੁੰਨ ਪੰਨ ਵਾਲੀਆਂ ਗੱਲਾਂ ਕਿੱਥੇ ਹੁੰਦੀਆਂ ਸੀ ਉਦੋਂ ਤੇ। ਲੈਚੀਆਂ ਲੂਚੀਆਂ ਤੇ ਵੀ ਜਦੋਂ ਪ੍ਰਾਹੁਣੇ ਆਉਂਦੇ ਹੁੰਦੇ ਸੀ, ਚਾਹ ਪਤੀਲੇ ਚੋਂ ਕੱਢ ਕੇ ਗਲਾਸੀਆਂ ਕੱਪਾਂ 'ਚ ਪਾਉਂਦੇ ਹੁੰਦੇ ਕਿ ਪ੍ਰਾਹੁਣੇ ਨੂੰ ਪਤਾ ਲੱਗ ਜੇ ਲੈਚੀ ਪਾਈ ਆ।
ਤੇ ਕੱਚ ਦੀਆਂ ਗਲਾਸੀ ਹੁੰਦੀਆਂ ਸੀ ਉਦੋਂ।
ਆਹ, ਹੁਣ ਵੀ ਹੈਗੀਆਂ ਕੱਚ ਦੀਆਂ ਤੇ ਉਤਰਾਂ।
ਲੈਚੀ ਦੇ ਉੱਤੇ ਪਰੌਣੇ ਵਾਲੀ ਗਲਾਸੀ ਪਾਉਣੀ।
ਪਾਉਂਦੇ ਲੈਚੀ ਚਾਹ 'ਚ?
ਹੈ?
ਲੈਚੀ ਚਾਹ ਚ ਪਾਉਂਦੇ ਹੁੰਦੇ ਸੀਗੇ?
ਕਿੱਦਾਂ?
ਮਤਲਬ ਉਦਾਂ।
ਹਾਂ, ਉਦਾਂ ਉਦਾਂ।
ਉਦਾਂ ਲੈਚੀ ਚਾਹ 'ਚ ਪਾਉਣੇ ਸੀ, ਪਰ ਐਦਾਂ ਨਹੀਂ ਪਾਉਣੇ ਜਿੱਦਾਂ ਕਿਤੇ ਆਪਾਂ ਜਾਣਾ ਨਾ, ਸਾਡੇ ਸਾਡੇ ਲਾਗੇ ਤਾਏ ਦੀ ਕੁੜੀ, ਉਹਨਾਂ ਦੇ ਘਰ ਪ੍ਰਾਹੁਣੇ ਉਹਨਾਂ ਨੇ ਕਾਲੀ ਲੈਚੀ ਕੱਢ ਕੇ ਵਿੱਚ ਚਾਹ ਦੇ ਪਾਉਣੀ, ਵੀ ਪ੍ਰਾਹੁਣਿਆਂ ਨੂੰ ਪਤਾ ਲੱਗ ਜੇ ਕਿ ਲੈਚੀ ਪਾਈ ਚਾਹ ਦੇ ਵਿੱਚ।
ਹੂੰ
ਪਾਈ ਹੈ ਵੀ ਲੈਚ ਵਿੱਚ ਚਾਹ ਉਹਨਾਂ ਲਾਚੀਆਂ।
ਜੇ ਕਹਿੰਦੇ ਅੱਧੀ ਗਲਾਸੀ ਚਾਹ ਪੀਂਦਾ, ਉਹਦੇ ਵਿੱਚ ਲਾਚੀ ਵੱਜ ਜਾਂਦੀ ਹੋਣੀ।
ਪਤਾ ਨਹੀਂ ਏਦਾਂ ਹੁਣ।
ਨਹੀਂ ਹੋਣਾ।
ਲਿਆ ਦੱਸ ਹੁਣ ਕਿਹੜੀ ਗਲਾਸੀ ਪੀਂਦਾ ਵਾ ਜੇ ਅੱਧੀ
ਅੱਧੀ ਗਲਾਸੀ ਚਾਹ ਦੀ ਪੀਊਗਾ ਕੋਈ ਤੇ ਲਾਚੀ ਤੇ ਬਚ ਹੀ ਜਾਣੀ।
ਆਹ, ਲਾਚੀ ਵੱਜ ਜਾਣੀ। ਲਾਚੀ ਮਗਰ ਪੋਟਿਆਂ ਨਾਲ ਕੱਢ ਕੇ ਨਿੱਕੇ ਹੁੰਦੇ ਖਾ ਲਈਦੀ, ਜਿਹੜੀ ਕੋਈ ਚੀਜ਼ ਹੁੰਦੀ ਸੀ ਉਹ ਤੇ ਖਾ ਲੈਂਦੇ ਹੁੰਦੇ ਸੀ।
ਚਲੋ ਫਿਰ ਠੀਕ ਆ।
ਚਲੋ ਦੱਸੋ ਫਿਰ, ਠੀਕ ਆ ਜੀ।
ਚਲੋ ਸਾਰਿਆਂ ਦਾ ਧੰਨਵਾਦ।
ਸਾਰਿਆਂ ਨੂੰ ਸਤਿ ਸ੍ਰੀ ਅਕਾਲ।
ਮਿਲਾਂਗੇ।
ਵੱਧ ਤੋਂ ਵੱਧ ਸ਼ੇਅਰ ਤੇ ਲਾਈਕ ਕਰੋ, subscribe।
ਹਾਂ ਮਿਲਦੇ ਆ ਅਗਲੇ ਵਲੋਗ ਦੇ ਨਾਲ।
ਮਿਲਦੇ ਆ ਤੁਹਾਨੂੰ ਅਗਲੇ ਬਲੌਗ।